ਪਰਬਤੀ ਮਹੱਲਾ ਪਹਿਲਾ ਮਨ ਮਾਇਆ ਮਨ ਧਾਇਆ ਮਨ ਪੰਖੀ ਆਕਾਸ ਤਸਕਰ ਸ਼ਬਦ ਨਿਵਾਰਿਆ ਨਗਰ ਬੁੱਠਾ ਸਾਬਾਸ ਜਾਂ ਤੂੰ ਰਾਖ ਰੱਖ ਲੈ ਸਾਬਤ ਹੋਏ ਰਾਸ ਐਸਾ ਨਾਮ ਰਤਨ ਨਿਧ ਮੇਰਾ ਗੁਰਮਤਿ ਦੇ ਲੱਗੋ ਪਗ ਤੇਰੇ ਰਹਾਉ ਮਨ ਜੋਗੀ ਮਨ ਭੋਗੀ ਆ ਮਨ ਮੂਰਖ ਗਵਾਰ ਮਨ ਦਾਤਾ ਮਨ ਮੰਗਤਾ ਮਨ ਸਿਰ ਗੁਰ ਕਰਤਾਰ ਪੰਜ ਮਾਰ ਸੁਖ ਪਾਇਆ ਐਸਾ ਬ੍ਰਹਮ ਵਿਚਾਰ ਘਟ ਘਟ ਏਕ ਵਖਾਣੀ ਐ ਕਹੋ ਨਾ ਦੇਖਿਆ ਜਾਈ ਖੋਟੋ ਪੂਠੋ ਰਾਲੀਐ ਮਿਨ ਨਾਵੇਂ ਪਤ ਜਾਈ ਜਾਂ ਤੂੰ ਮਿਲਹਿ ਤਾਂ ਮਿਲ ਰਹਾ ਜਾਂ ਤੇਰੀ ਹੋਏ ਰਜਾਈ ਜਾਤ ਜਨਮ ਨਹਿ ਪੂਚੀਐ ਸੱਚ ਕਰ λεਹੁ ਬਤਾਈ ਸਾ ਜਾਤ ਸਾ ਪਤ ਹੈ ਜੇ ਕਰਮ ਕਮਾਏ ਜਨਮ ਮਰਨ ਦੁਖ ਕਾਟੀਐ ਨਾਨਕ ਛੂਟ ਸਨਾਈ ਪ੍ਰਭਾਤੀ ਮਹੱਲਾ ਪਹਿਲਾ ਜਾਗਤ ਬਿਗਸੈ ਮੂਠੋ ਅੰਦਾ ਗਲ ਪਾਈ ਸਿਰ ਮਾਰੇ ਧੰਦਾ ਆਸਾ ਆਵੇ ਮਨ ਸਾ ਜਾਈ ੁਰਜੀ ਤਾਣੀ ਕਿਸ਼ਨਾ ਬਸਾਈ ਜਾਗ ਸ ਜੀਵਨ ਜਾਗਣ ਹਾਰਾ ਸੁਖ ਸਾਗਰ ਅੰਮ੍ਰਿਤ ਪੰਡਾਰਾ ਰਹਾਉ ਕਹਿਉ ਨਾ ਬੂਝੈ ਅੰਧ ਨਾ ਸੂਝੈ ਪੌਂਡੀ ਕਾਰ ਕਮਾਈ ਆਪੇ ਪ੍ਰੀਤ ਪ੍ਰੇਮ ਪਰਮੇਸ਼ਰ ਕਰਮੀ ਮਿਲੇ ਵਡਾਈ ਦਿਨ ਦਿਨ ਆਵੇ ਤਿਲ ਤਿਲ ਸੀਜੈ ਮਾਇਆ ਮੋਹ ਘਟਾਈ ਬਿਨ ਗੁਰ ਬੂਡੋ ਠੌਰ ਨਾ ਪਾਵੇ ਜਬ ਲਗ ਦੂਜੀ ਰਾਈ ਐਨਸ ਜੀਆਂ ਦੇਖ ਸੰਭਾਲੈ ਸੁਖ ਦੁਖ ਪੁਰਬ ਕਮਾਈ ਕਰਮਹੀਣ ਸੱਚ ਭੀਖਿਆ ਮੰਗੇ ਨਾਨਕ ਮਿਲੇ ਵਡਾਈ ਪ੍ਰਭਾਤੀ ਮਹੱਲਾ ਪਹਿਲਾ ਮਸਤ ਕਰੂੰ ਮੂਰਖ ਜਗ ਕਹੀਆ ਅਦਕ ਬਕੋ ਤੇਰੀ ਲਿਵ ਰਹੀਆ ਪੂਲ ਚੂਕ ਤੇਰੇ ਦਰਬਾਰ ਨਾਮ ਬਿਨਾ ਕੈਸੇ ਆਚਾਰ ਐਸੇ ਝੂਠ ਮੁਠੇ ਸੰਸਾਰਾ ਨਿੰਦਕ ਨਿੰਦਾ ਮੁਝੇ ਪਿਆਰਾ ਰਹਾਉ ਜਿਸ ਨਿੰਦ ਹੈ ਸੋਈ ਬਿਦ ਜਾਣੈ ਗੁਰ ਕੈ ਸ਼ਬਦੇ ਦਰਨੀ ਛਾਣੈ ਕਾਰਣ ਨਾਮ ਅੰਤਰਗਤ ਜਾਣੈ ਜਿਸਨੋ ਨਦਰ ਕਰੇ ਸੋਈ ਵਿਦ ਜਾਣੈ ਮੈਂ ਮੈ ਲੋ ਊਜਲ ਸਚ ਸੋਈ ਊਤਮ ਆਖ ਨਾ ਉਚਾ ਹੋਈ ਮਨ ਮੁਖ ਖੂਲ ਮਹਾ ਬਖ ਖਾਈ ਗੁਰਮੁਖ ਹੋਏ ਸੋ ਰਾਚੈ ਨਾਹੀ ਅੰਧੋ ਬੋਲੋ ਮੁਗਦ ਗਵਾਰ ਹੀਨੋ ਨੀਚ ਬੁਰੋ ਬਰਿਆਰ ਨੀ ਧਨ ਕੋ ਧਨ ਨਾਮ ਪਿਆਰ ਇਹ ਤਨ ਸ਼ਾਰ ਹੋਰ ਵਿਖਿਆ ਸ਼ਾਰ ਉਸਤਤ ਨਿੰਦਾ ਸ਼ਬਦ ਵਿਚਾਰ ਜੋ ਦੇਵੇ ਤਿਸ ਕੋ ਜੈਕਾਰ ਤੂੰ ਬਖਸ਼ਹਿ ਜਾਤ ਪਤ ਹੋਏ ਨਾਨਕ ਕਹਿ ਕਹਾਵੇ ਸੋਏ ਪਰਬਾਤੀ ਮਹੱਲਾ ਪਹਿਲਾ ਖਾਇਆ ਮੈਲ ਵਿਧਾਇਆ ਪੰਦ ਹੈ ਘਰ ਕੀ ਹਾਨ ਬਕ ਬਕਵਾਦ ਚਲਾਇਆ ਬਿਨ ਨਾਮੈ ਬਿਖ ਜਾਣ ਬਾਬਾ ਐਸਾ ਬਖਮਝਾਲ ਮਨ ਵਾਸਿਆ ਵਿਬਲ ਝਾਗ ਸਹਜ ਪ੍ਰਗਾਸਿਆ ਰਹਾਉ ਬਿਖ ਖਾਣਾ ਬਿਖ ਬੋਲਣਾ ਬਿਖ ਕੀ ਕਾਰ ਕਮਾਈ ਜਮਦਰ ਬਾਦ ਦੇ ਮਾਰੀਐ ਛੂਟਸ ਸਾਚੈ ਨਾਹੀ ਜਿਵੇਂ ਆਇਆ ਤਿਵੇਂ ਜਾਏ ਸੀ ਕੀ ਆ ਲਿਖ ਲੈ ਜਾਈ ਮਨ ਮੁਖ ਮੂਲ ਗਵਾਇਆ ਦਰਗਾਹ ਮਿਲੈ ਸਜਾਈ ਜਗ ਖੋਟੋ ਸਚ ਨਿਰਮਲੋ ਗੁਰ ਸ਼ਬਦੀ ਵਿਚਾਰ ਤੇ ਨਰ ਵਿਰਲੇ ਜਾਣੀਐ ਜਿਨੇ ਅੰਤਰ ਗਿਆਨ ਮਾਰਾਰ ਹਜ਼ਰ ਜਰੈ ਨੀਚਰ ਝਰੈ ਅਮਰ ਆਨੰਦ ਸਰੂਪ ਨਾਨਕ ਜਲ ਕੋ ਮੀਨ ਸੈ ਦੀ ਭਾਵੈ ਰੱਖੋ ਪ੍ਰੀਤ ਪ੍ਰਭਾਤੀ ਮਹੱਲਾ ਪਹਿਲਾ ਗੀਤ ਨਾਦ ਹਰਖ ਚਤਰਾਈ ਰਸ ਰੰਗ ਫਰਮਾਇ ਸ਼ਿਕਾਈ ਪੈਨਣ ਖਾਣਾ ਚੀਤ ਨਾ ਪਾਈ ਸਾਚ ਸਹਜ ਸੁਖ ਨਾਮ ਵਸਾਈ ਕਿਆ ਜਾਣਾ ਕਿਆ ਕਰਹਿ ਕਰਾਵੇ ਨਾਮ ਬਿਨਾ ਤਨ ਕ੍ਰਿਸ਼ਨਾ ਸਿਖਾਵੇ ਰਹਾਉ ਜੋਗ ਬਨੋਦ ਸਵਾਦ ਆਨੰਦਾ ਮਤ ਸਤ ਭਾਏ ਭਗਤ ਗੋਬਿੰਦਾ ਕੀਰਤ ਕਰਮ ਕਾਰ ਨਿਜ ਸੰਦਾ ਅੰਤਰ ਰਵਤੋ ਰਾਜ ਰਵਿੰਦਾ ਪ੍ਰਿਓ ਪ੍ਰਿਓ ਪ੍ਰੀਤ ਪ੍ਰੇਮ ਉਰ ਧਾਰੀ ਦੀਨਾ ਨਾਥ ਪਿਓ ਬਨਵਾਰੀ ਅਨ ਦਿਨ ਨਾਮ ਦਾਨ ਬ੍ਰਤਕਾਰੀ ਤ੍ਰਿਪਤ ਤਰੰਗ ਤਤ ਵਿਚਾਰੀ ਅਕਥੋ ਕਥੋ ਕਿਆ ਮੈਂ ਜੋਰ ਭਗਤ ਕਰੀ ਕਰਾਏ ਮੋਰ ਅੰਤਰ ਵਸੈ ਚੂਕੈ ਮੈਂ ਮੋਰ ਕਿਸ ਸੇਵੀ ਦੂਜਾ ਨਹੀਂ ਹੋਰ ਗੁਰ ਕਾ ਸ਼ਬਦ ਮਹਾਰਸ ਮੀਠਾ ਐਸਾ ਅੰਮ੍ਰਿਤ ਅੰਤਰ ਦੀਠਾ ਜਿਨ ਚਾਖਿਆ ਪੂਰਾ ਪਦ ਹੋਏ ਨਾਨਕ ਧਰਾਪਿਓ ਤਨ ਸੁਖ ਹੋਏ ਪ੍ਰਭਾਤੀ ਮਹੱਲਾ ਪਹਿਲਾ ਅੰਤਰ ਦੇਖ ਸ਼ਬਦ ਮਨ ਮਾਨਿਆ ਆਵਰ ਨਰਾੰਗ ਨਹਾਰਾ ਐਨਸ ਜੀਆਂ ਦੇਖ ਸਮਾਲੇ ਤਿਸ ਹੀ ਕੀ ਸਰਕਾਰਾ ਮੇਰਾ ਪ੍ਰਭ ਰਾਗ ਘਣੋ ਅਤ ਰੂੜੋ ਦੀਨ ਦਿਆਲ ਪ੍ਰੀਤਮ ਮਨਮੋਹਨ ਆਤ ਰਸ ਲਾਲ ਸੰਗੂੜੋ ਰਹਾਉ ਉਪਰ ਕੂਪ ਗਗਨ ਪਨੇਹਾਰੀ ਅੰਮ੍ਰਿਤ ਪੀਵਣ ਹਾਰਾ ਜਿਸ ਕੀ ਰਚਨਾ ਸੋ ਬਿਦ ਜਾਣੈ ਗੁਰਮੁਖ ਗਿਆਨ ਵਿਚਾਰਾ ਪਸਰੀ ਕਿਰਨ ਰਸ ਕਮਲ ਬਗਾਸੀ ਸਸ ਕਰ ਸੂਰ ਸਮਾਇਆ ਕਾਲ ਬਿੰਦੂਸ ਮਨ ਸਾ ਮਨ ਮਾਰੀ ਗੁਰ ਪ੍ਰਸਾਦ ਪ੍ਰਭ ਪਾਇਆ ਅਤਰਸ ਰੰਗ ਚ ਲੂਲੇ ਰਾਤੀ ਦੂਜਾ ਰੰਗ ਨਾ ਕੋਈ ਨਾਨਕ ਰਸਨ ਰਸਾਏ ਰਾਤੀ ਰਵ ਰਹਿਆ ਪ੍ਰਭ ਸੋਈ ਪ੍ਰਭਾਤੀ ਮਹੱਲਾ ਪਹਿਲਾ 12 ਮਹਾਂ ਰਾਵਲ ਖੱਪ ਜਾਵੇ ਹੈ ਜੋ ਸ਼ੇ ਮਹ ਸੰਨਿਆਸੀ ਜੋਗੀ ਕਾਪੜੀਆ ਸਿਰ ਖੂਤੇ ਬਿਨ ਸ਼ਬਦ ਹੈ ਗਲ ਪਾਸੀ ਸ਼ਬਦ ਰਤੇ ਪੂਰੇ ਬੈਰਾਗੀ ਆਉ ਹੱਠ ਹਸਤ ਮਹ ਭੀਖਿਆ ਜਾਚੀ ਏਕ ਭਾਏ ਲਿਵ ਲਾਗੀ ਰਹਾਉ ਬ੍ਰਾਹਮਣ ਵਾਦ ਪੜਹੈ ਕਰ ਕਿਰਿਆ ਕਰਨੀ ਕਰਮ ਕਰਾਈ ਬਿਨ ਬੂਝੇ ਕਿਸ ਸੂਝੈ ਨਾਹੀ ਮਨ ਮੁਖ ਵਿਛੜ ਦੁਖ ਪਾਏ ਸ਼ਬਦ ਮਿਲੇ ਇਸੇ ਸੂਚਾ ਚਾਰੀ ਸਾਚੀ ਦਰਗਾਹ ਮਾਨੀ ਅਣ ਦਿਨ ਨਾਮ ਰਤਨ ਲਿਬ ਲਾਗੇ ਜੁਗ ਜੁਗ ਸਾਚ ਸਮਾਨੀ ਸਗਲੇ ਕਰਮ ਧਰਮ ਸੁੱਚ ਸੰਜਮ ਜਪ ਤਪ ਤੀਰਥ ਸ਼ਬਦ ਵਸੇ ਨਾਨਕ ਸਤ ਗੁਰ ਮਿਲੇ ਮਲਾਇਆ ਦੁਖ ਪ੍ਰਾਸਤ ਕਾਲ ਨਸੇ ਪ੍ਰਭਾਤੀ ਮਹੱਲਾ ਪਹਿਲਾ ਸੰਤਾਂ ਕੀ ਰੇਣ ਸਾਧ ਜਨ ਸੰਗਤ ਹਰ ਕੀਰਤ ਤਰ ਤਾਰੀ ਕਹਾ ਕਰੈ ਬਪਰਾ ਜਮ ਡਰ ਪੈ ਗੁਰਮੁਖ ਹਿਰਦੈ ਮੋਰਾਰੀ ਜਲ ਜਾਓ ਜੀਵਨ ਨਾਮ ਬਿਨਾ ਹਰ ਜਪ ਜਾਪ ਜਪੋ ਜਪ ਮਾਲੀ ਗੁਰਮੁਖ ਆਵੈ ਸਾਧ ਮਨਾ ਰਹਾਉ ਗੁਰ ਉਪਦੇਸ ਸਾਚ ਸੁਖ ਜਾਕੋ ਕਿਆ ਤਿਸ ਉਪਮਾ ਕਹੀਐ ਲਾਲ ਜਵੇਹਰ ਰਤਨ ਪਦਾਰਥ ਖੋਜਤ ਗੁਰਮੁਖ ਲਈਐ ਚੀਨਾ ਗਿਆਨ ਧਿਆਨ ਤਨ ਸਾਚੋ ਏਕ ਸ਼ਬਦ ਲਿਵਲਾਵੇ ਨਿਰਾ ਲੰਬ ਨਿਰਹਾਰ ਨੇ ਕੇਵਲ ਨਿਰਪੋਤਾੜੀ ਲਾਵੇ ਸ਼ਾਇਰ ਸਫਤ ਭਰੇ ਜਲ ਨਿਰਮਲ ਉਲਟੀ ਨਾਵ ਤਰਾਵੇ ਬਾਹਰ ਜਾ ਤੋ ਠਾਕ ਰਹਾਵੇ ਗੁਰਮੁਖ ਸਹਿਜ ਸਮਾਵੇ ਸੋ ਗਿਰਹੀ ਸੋ ਦਾਸ ਉਦਾਸੀ ਜਿਨ ਗੁਰਮੁਖ ਆਪ ਪਛਾਨਿਆ ਨਾਨਕ ਕਹਿ ਅਵਰ ਨਹੀਂ ਤੂਜਾ ਸਾਚ ਸ਼ਬਦ ਮਨ ਮਾਨਿਆ ਰਾਗ ਪਰਭਾਤੀ ਮਹੱਲਾ ਤੀਜਾ ਚੌਪਦੀ ਇੱਕ ਓਅੰਕਾਰ ਸਤਗੁਰ ਪ੍ਰਸਾਦ ਗੁਰਮੁਖ ਬਿਰਲਾ ਕੋਈ 부ਜੈ ਸ਼ਬਦੇ ਰਹਿ ਆਸਮਾਈ ਨਾਮ ਰਤੇ ਸਦਾ ਸੁਖ ਪਾਵੈ ਸਾਚ ਰਹਿ ਲਿਵ ਲਾਈ ਹਰ ਹਰ ਨਾਮ ਜਪੋ ਜਨ ਭਾਈ ਗੁਰ ਪ੍ਰਸਾਦ ਮਨ ਅਸਥਿਰ ਹੋਐ ਅਨ ਦਿਨ ਹਰ ਰਸ ਰਹਿ ਆਗਾਹੀ ਰਹਾਉ ਅਨ ਦਿਨ ਭਗਤ ਕਰੋ ਦਿਨ ਰਾਤੀ ਇਸ ਜੁਗ ਕਾਲਾਹਾ ਪਾਈ ਸਦਾ ਜਨ ਨਿਰਮਲ ਮੈ ਨਾ ਲਾਗੈ ਸਚ ਨਾਮ ਚਿਤ ਲਾਈ ਸੁਖ ਸ਼ਿੰਗਾਰ ਸਤ ਗੁਰੂ ਦਿਖਾਇਆ ਨਾਮ ਵੱਡੀ ਵਡਿਆਈ ਅਖੋਟ ਭੰਡਾਰ ਭਰੇ ਕਦੇ ਟੋਟ ਨਾ ਆਵੇ ਸਦਾ ਹਰਿ ਸੇਵਉ ਭਾਈ ਆਪੇ ਕਰਤਾ ਜਿਸ ਨੂੰ ਦੇਵੈ ਤਿਸ ਵਸੈ ਮਨ ਆਈ ਨਾਨਕ ਨਾਮ ਧਿਆਏ ਸਦਾ ਤੂੰ ਸਤਗੁਰ ਦੀ ਆ ਦਿਖਾਈ